ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ। Mark Carney ਵੱਲੋਂ ਚੋਣਾਂ ਲੜਨ ਦਾ ਐਲਾਨ, ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਲੈਣਗੇ ਹਿੱਸਾ। ਪ੍ਰਧਾਨ ਮੰਤਰੀ justin trudeau ਨੇ ਟੈਰਿਫ ਦੇ ਵਧ ਰਹੇ ਖਤਰੇ ਬਾਰੇ ਕੀਤੀ ਚਰਚਾ, ਬਾਰਡਰ ਸੁਰੱਖਿਆ ਤੇ ਡੈਨੀਅਲ ਸਮਿਥ ਦਾ ਕੀਤਾ ਜ਼ਿਕਰ। ਫੋਰਡ ਨੇ ਸਮਿਥ ਨੂੰ ਬਣਾਇਆ ਨਿਸ਼ਾਨਾ, ਕਿਹਾ ਦੇਸ਼ ਆਉਂਦਾ ਹੈ ਪਹਿਲਾਂ। ਡੈਨੀਅਲ ਸਮਿਥ ਨੇ ਨਹੀਂ ਕੀਤੀ ਸੀ ਪ੍ਰਧਾਨ ਮੰਤਰੀ justin trudeau ਨਾਲ ਹੋਣ ਵਾਲੀ ਮੀਟਿੰਗ ਦੇ ਵਿੱਚ ਸ਼ਿਰਕਤ। ਸ਼ਕਤੀਸ਼ਾਲੀ ਪਾਸਪੋਰਟ ਲਿਸਟ ਦੇ ਵਿੱਚ ਕੈਨੇਡੀਅਨ ਪਾਸਪੋਰਟ ਸ਼ਾਮਿਲ, ਸੱਤਵੇਂ ਸਥਾਨ ਤੇ ਰਿਹਾ ਬਰਕਰਾਰ, ਯੂਐਸ ਨੂੰ ਪਛਾੜਿਆ। ਹੁਣ ਖਬਰਾਂ ਵਿਸਥਾਰ ਦੇ ਨਾਲ। ਲਿਬਰਲ ਲੀਡਰਸ਼ਿਪ ਚੋਣ ਦੇ ਵਾਸਤੇ ਐਲਾਨ ਹੋ ਚੁੱਕੇ ਨੇ। ਨੌਂ ਮਾਰਚ ਨੂੰ ਲਿਬਰਲ ਆਪਣਾ ਲੀਡਰ ਚੁਣਨਗੇ ਤੇ ਇਸ ਵਾਸਤੇ ਤਿਆਰੀਆਂ ਖਿੱਚਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। Mark Carney ਨੇ ਐਲਾਨ ਕਰ ਦਿੱਤਾ ਹੈ ਕਿ ਉਹ ਉਮੀਦਵਾਰੀ ਦੇਣਗੇ। ਇਸ ਤੋਂ ਪਹਿਲਾਂ ਚੰਦਰ ਆਰਿਆ ਆਪਣੀ ਉਮੀਦਵਾਰੀ ਦੇ ਚੁੱਕੇ ਨੇ ਤੇ ਕ੍ਰਿਸਟੀਆ ਫਰੀਲੈਂਡ ਦੇ ਨਾਮ ਦਾ ਐਲਾਨ ਹੋਣਾ ਹਜੇ ਬਾਕੀ ਹੈ। ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਉਹ ਕਦੋਂ ਆਪਣੀ ਉਮੀਦਵਾਰੀ ਪੇਸ਼ ਕਰਨਗੇ। Mark Carney ਨੇ ਕਿਹਾ ਹੈ ਕਿ ਉਹ ਕੈਨੇਡਾ ਨੂੰ ਆਰਥਿਕ ਸਮੱਸਿਆਵਾਂ ਦੇ ਵਿੱਚੋਂ ਬਾਹਰ ਕੱਢਣ ਦਾ ਪੁਰਜ਼ੋਰ ਯਤਨ ਕਰਨਗੇ। ਐਡਮਿੰਟਨ ਵਿੱਚ ਬੈਂਕ ਆਫ ਕੈਨੇਡਾ ਦੇ ਸਾਬਕਾ ਗਵਰਨਰ Mark Carney ਨੇ liberal party ਦੀ ਲੀਡਰਸ਼ਿਪ ਲਈ ਚੋਣ ਲੜਨ ਵਾਸਤੇ ਆਪਣੀ ਉਮੀਦਵਾਰੀ ਦਾ ਐਲਾਨ ਕੀਤਾ। ਪਾਰਟੀ ਨੌਂ ਮਾਰਚ ਦੋ ਹਜ਼ਾਰ ਪੱਚੀ ਨੂੰ ਆਪਣਾ ਨਵਾਂ ਨੇਤਾ ਚੁਣਨ ਲਈ ਤਿਆਰ ਹੈ। ਆਪਣੀ ਘੋਸ਼ਣਾ ਤੋਂ ਬਾਅਦ ਕਾਰਨੀ ਪੱਤਰਕਾਰਾਂ ਤੋਂ ਸਵਾਲ ਪੁੱਛਦੇ ਨੇ ਕਿ ਕੀ ਉਹ ਕਾਰਬਨ ਤੇ ਖਪਤਕਾਰ ਕੀਮਤ ਨੂੰ ਖਤਮ ਕਰਨ ਦੇ ਹੱਕ 'ਚ ਨੇ। ਉਹ ਅਮਰੀਕੀ ਟੈਰਿਫ ਧਮਕੀਆਂ ਦੇ ਜਵਾਬ ਅਤੇ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਦੇ ਆਪਣੇ ਸੂਬੇ ਤੋਂ ਊਰਜਾ ਨਿਰਯਾਤ ਨੂੰ ਸੰਭਾਵੀ ਬਦਲਾ ਲੈਣ ਵਾਲੇ ਉਪਾਅ ਵਜੋਂ ਸੀਮਿਤ ਕਰਨ ਦੇ ਵਿਰੋਧ ਤੇ ਵੀ ਟਿੱਪਣੀ ਕਰਦੇ ਨੇ।
So if you remember one thing from what I say today, remember this. I am going to be completely focused on getting our economy back on track. And if you wonder why I can succeed where others have failed or will fall short, consider this. I've helped manage multiple crises, and I've helped save two economies. I know how business works, and I know how to make it work for you. I've worked around the world, but I'm grounded in what I learned right here in Edmonton. To be responsible, to be fair, to stay humble, to work together, and to never, ever give up.
ਆਪਣੀ ਮੁਹਿੰਮ ਅਨੁਸਾਰ ਦੋ ਹਜ਼ਾਰ ਅੱਠ ਦੇ ਵਿੱਤੀ ਸੰਕਟ ਦੌਰਾਨ ਬੈਂਕ ਆਫ ਕੈਨੇਡਾ ਦੇ ਗਵਰਨਰ ਵਜੋਂ ਕਾਰਨੀ ਨੇ ਆਧੁਨਿਕ ਇਤਿਹਾਸ ਦੇ ਸਭ ਤੋਂ ਅਸ਼ਾਂਤ ਆਰਥਿਕ ਦੌਰਾਂ ਵਿੱਚੋਂ ਇੱਕ ਵਿੱਚੋਂ ਕੈਨੇਡਾ ਦੀ ਅਗਵਾਈ ਕੀਤੀ, ਨੌਕਰੀਆਂ ਦੀ ਰੱਖਿਆ ਕੀਤੀ ਤੇ ਇਹ ਯਕੀਨੀ ਬਣਾਉਣ 'ਚ ਮਦਦ ਕੀਤੀ ਕਿ ਕੈਨੇਡਾ ਮਜ਼ਬੂਤ ਹੋ ਕੇ ਬਾਹਰ ਆਇਆ ਹੈ।
ਦੋ ਹਜ਼ਾਰ ਤੇਰਾਂ ਵਿੱਚ ਉਹਨਾਂ ਨੂੰ ਬੈਂਕ ਆਫ ਇੰਗਲੈਂਡ ਦੀ ਅਗਵਾਈ ਕਰਨ ਲਈ ਭਰਤੀ ਕੀਤਾ ਗਿਆ ਸੀ ਅਤੇ ਦੋ ਹਜ਼ਾਰ ਉੱਨੀ ਵਿੱਚ ਉਹਨਾਂ ਨੇ ਜਲਵਾਯੂ ਕਾਰਵਾਈ ਅਤੇ ਵਿੱਤ ਲਈ ਸੰਯੁਕਤ ਰਾਸ਼ਟਰ ਦੇ ਵਿਸ਼ੇਸ਼ ਦੂਤ ਵਜੋਂ ਸੇਵਾ ਕਰਨੀ ਸ਼ੁਰੂ ਕੀਤੀ। ਕਾਰਨੀ ਦਾ ਜਨਮ ਉੱਤਰ ਪੱਛਮੀ ਪ੍ਰਦੇਸ਼ਾਂ ਦੇ ਫੋਰਟ ਸਮਿਥ ਵਿੱਚ ਹੋਇਆ ਸੀ ਤੇ ਉਹ ਐਡਮਿੰਟਨ, ਐਲਬਰਟਾ 'ਚ ਵੱਡੇ ਹੋਏ ਨੇ। ਕਾਰਨੀ ਦਾ ਐਲਾਨ ਪ੍ਰਧਾਨ ਮੰਤਰੀ justin trudeau ਦੇ ਇਸ ਐਲਾਨ ਤੋਂ ਬਾਅਦ ਹੋਇਆ ਹੈ ਕਿ ਉਹ ਅਹੁਦੇ ਲਈ ਨਵਾਂ ਉਮੀਦਵਾਰ ਮਿਲਦੇ ਹੀ liberal party ਦੇ ਨੇਤਾ ਤੇ ਪ੍ਰਧਾਨ ਮੰਤਰੀ ਵਜੋਂ ਅਸਤੀਫਾ ਦੇਣਗੇ। ਉਹਨਾਂ ਇਹ ਵੀ ਕਿਹਾ ਹੈ ਕਿ ਕੈਨੇਡੀਅਨ ਸੰਸਦ ਚੌਵੀ ਮਾਰਚ ਤੱਕ ਮੁਲਤਵੀ ਜਾਂ ਮੁਅੱਤਲ ਕਰ ਦਿੱਤੀ ਜਾਵੇਗੀ। ਪ੍ਰਧਾਨ ਮੰਤਰੀ justin trudeau ਨੇ ਓਨਟਾਰੀਓ ਦੇ ਵਿੰਡਸਰ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ Trump Tariff ਦੇ ਵੱਧ ਰਹੇ ਖਤਰੇ ਬਾਰੇ ਚਰਚਾ ਕੀਤੀ ਹੈ। ਇਸ ਗੱਲ ਤੇ ਵੀ ਉਹਨਾਂ ਨੇ ਟਿੱਪਣੀ ਕੀਤੀ ਹੈ ਕਿ ਆਉਣ ਵਾਲੇ Trump ਪ੍ਰਸ਼ਾਸਨ ਦੁਆਰਾ ਸੰਘੀ ਸਰਕਾਰ ਦੀ ਨਵੀਂ ਸਰਹੱਦੀ ਯੋਜਨਾ ਨੂੰ ਕਿਵੇਂ ਪ੍ਰਾਪਤ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਬਾਰਡਰ ਸੁਰੱਖਿਆ ਵਾਸਤੇ ਕੈਨੇਡਾ ਨਿਵੇਸ਼ ਕਰ ਰਿਹਾ ਹੈ, ਇੱਕ ਦਸ਼ਮਲਵ ਤਿੰਨ ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ ਜਾ ਰਿਹਾ ਹੈ ਤੇ ਇਸ ਗੱਲ ਨੂੰ ਪੋਜ਼ਿਟਿਵ ਤਰੀਕੇ ਨਾਲ ਲੈਣਾ ਚਾਹੀਦਾ ਹੈ। ਨਾਲ ਹੀ ਐਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਜੋ ਮਾਰਾ-ਲਾਗੋ ਵਿੱਚ ਜਾ ਕੇ ਡੋਨਾਲਡ Trump ਦੇ ਨਾਲ ਮੁਲਾਕਾਤ ਕੀਤੀ ਗਈ ਹੈ, ਉਸ ਬਾਰੇ ਵੀ ਪ੍ਰਧਾਨ ਮੰਤਰੀ justin trudeau ਬਿਆਨਬਾਜ਼ੀ ਕਰਦੇ ਹੋਏ ਵਿਖਾਈ ਦਿੱਤੇ ਨੇ। ਦਰਅਸਲ ਡੈਨੀਅਲ ਸਮਿਥ ਨੇ ਜਦੋਂ ਤੋਂ ਹੀ Trump ਦੇ ਨਾਲ ਮੁਲਾਕਾਤ ਕੀਤੀ ਹੈ, ਉਸ ਤੋਂ ਬਾਅਦ ਹੀ ਉਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਇਸ ਦੌਰਾਨ ਡੈਨੀਅਲ ਸਮਿਥ ਨੇ ਕਿਹਾ ਸੀ ਕਿ ਮੈਨੂੰ ਲੱਗਦਾ ਹੈ ਸਾਨੂੰ ਟੈਰਿਫ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ।
I think it was really important yesterday as we met with First Ministers from across the country that premiers have an opportunity to express uh, the interests of their citizens, of their industry, of their area. Certainly, I don't blame Danielle Smith for speaking up for her industry. That's part of her job. But every single premier other than Danielle Smith then chose to put Canada first and say, but we're all part of Team Canada because what happens to any part of us happens to all of us, and we will be there to respond strongly, to fight for Canada, and to do it in a united way that makes sure that it's fair across all industries, across all regions. That was what we came together yesterday to do. I, I would actually like to point out to Danielle Smith that Canadians know the importance of standing up for each other. That's why Canadian taxpayers bought the Trans Mountain Pipeline expansion, T M X, to be able to get Albertan oil to new markets. That was an investment that all Canadians made that the Alberta government is making billions of dollars off of, because in what was a very difficult decision, the federal government, we made the decision to purchase and build and complete that pipeline. That's an example of all Canadians standing up for Alberta and getting it done.
So yes, premiers should be advocating for their own industries, their own country, their own uh, communities, but they should also put their country first, as every single premier except Danielle Smith did. We understand how integrated the economy here is uh, in trade with the United States, and we understand how integrated the economy in the United States is with Canada. Anything that thickens the border or imposes penalties or tariffs between our two countries will hurt Americans as well as Canadians. And our first argument is that these tariffs should not move forward. Uh, the incoming uh, administration expressed concerns around the border that they linked to tariffs. So we got to work in, first of all, demonstrating that the Canadian uh, U S border uh, is a source of strength for our country, uh, that it is something uh, that uh, is not the source of challenges for the United States. Indeed, half of the uh, half of one percent of the fentanyl going into the United States come from Canada. Half of one percent of migrants uh, into Canada, into the United States come from Canada. Borders are not the issue, but still we put in uh, over a billion dollars to upgrade and strengthen our border processes to prevent the flow of illegal goods uh, and people in both directions, because that's something that the circumstances require. But we're not just fighting for good jobs here in, Detroit, in, in Windsor, Essex. We're fighting for good jobs right across the country, because if these tariffs move forward, there is no corner of Canada or of the United States that won't be negatively impacted by Donald Trump's decision to raise prices on Americans.
Tariff ਮਾਮਲਾ ਇੱਕ ਵਾਰ ਫੇਰ ਚਰਚਾ ਦਾ ਵਿਸ਼ਾ ਹੈ ਔਰ ਇਹ ਚਰਚਾ ਰੁਕਣ ਦਾ ਨਾਮ ਨਹੀਂ ਲੈ ਰਹੀ, ਕਿਉਂਕਿ ਡੋਨਾਲਡ Trump ਦੇ ਸਹੁੰ ਚੁੱਕਣ ਦੇ ਵਿੱਚ ਮਹਿਜ਼ ਦੋ ਹੀ ਦਿਨ ਬਚੇ ਨੇ। ਹੁਣ ਡਗ ਫੋਰਡ ਨੇ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਤੇ ਨਿਸ਼ਾਨਾ ਵਿੰਨ੍ਹਿਆ। ਉਹਨਾਂ ਕਿਹਾ ਕਿ ਦੇਸ਼ ਪਹਿਲਾਂ ਆਉਂਦਾ ਹੈ, nation comes first. Alberta premier ਨੇ ਸਾਰੇ ਪ੍ਰੀਮੀਅਰਸ ਦੇ ਵੱਲੋਂ ਦਸਤਖਤ ਕੀਤੇ ਸਾਂਝੇ ਬਿਆਨ ਤੋਂ ਵੀ ਪਾਸਾ ਵੱਟ ਲਿਆ, ਨਾ ਹੀ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਅਤੇ ਉਹਨਾਂ ਨੇ ਆਨਲਾਈਨ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ, ਪਰ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਵਿਖਾਈ ਨਹੀਂ ਦਿੱਤੇ ਤੇ ਨਾ ਹੀ ਉਹਨਾਂ ਨੇ ਸਾਂਝੇ ਬਿਆਨ ਦੇ ਵਿੱਚ ਆਪਣੇ ਸਿਗਨੇਚਰ ਕੀਤੇ ਨੇ। ਓਨਟਾਰੀਓ ਪ੍ਰੀਮੀਅਰ ਡਗ ਫੋਰਡ ਨੇ ਬੁੱਧਵਾਰ ਨੂੰ ਕਿਹਾ ਹੈ ਕਿ ਦੇਸ਼ ਦੇ ਲੀਡਰਾਂ ਨੂੰ ਕੈਨੇਡਾ ਨੂੰ ਪਹਿਲ ਦੇਣੀ ਚਾਹੀਦੀ ਹੈ ਤੇ ਮਨੋਨੀਤ ਰਾਸ਼ਟਰਪਤੀ ਡੋਨਾਲਡ Trump ਦੇ ਖਿਲਾਫ ਜਵਾਬੀ ਕਾਰਵਾਈ ਕਰਨੀ ਚਾਹੀਦੀ ਹੈ, ਜੇਕਰ Trump ਕੈਨੇਡੀਅਨ ਸਮਾਨ ਤੇ ਟੈਰਿਫ ਲਾਉਣ ਨਾਲ ਅੱਗੇ ਵਧਦੇ ਨੇ। ਨਾਲ ਹੀ ਫੋਰਡ ਨੇ ਕੈਨੇਡੀਅਨ ਪ੍ਰੀਮੀਅਰਾਂ ਵੱਲੋਂ Trump ਖਿਲਾਫ ਇਕਜੁੱਟਤਾ ਵਾਲੇ ਬਿਆਨ ਤੇ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਦੁਆਰਾ ਦਸਤਖਤ ਨਾ ਕੀਤੇ ਜਾਣ ਤੇ ਵੀ ਨਿਸ਼ਾਨਾ ਵਿੰਨ੍ਹਿਆ।
ਬੁੱਧਵਾਰ ਨੂੰ ਆਟਵਾ ਵਿੱਚ ਕੈਨੇਡਾ ਦੇ ਤੇਰਾਂ ਪ੍ਰੀਮੀਅਰਾਂ ਅਤੇ ਪ੍ਰਧਾਨ ਮੰਤਰੀ justin trudeau ਦੀ ਮੁਲਾਕਾਤ ਹੋਈ। ਇਸ ਮੁਲਾਕਾਤ ਮਗਰੋਂ ਫੋਰਡ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇ Trump ਕੈਨੇਡੀਅਨ ਉਤਪਾਦਾਂ ਤੇ ਪੱਚੀ ਫੀਸਦੀ ਟੈਰਿਫ ਲਾਉਣ ਦੀ ਆਪਣੀ ਧਮਕੀ ਨੂੰ ਅਮਲ 'ਚ ਲਿਆਉਂਦੇ ਨੇ, ਤਾਂ ਕੈਨੇਡਾ ਨੂੰ ਉਹਨਾਂ ਖਿਲਾਫ ਇਕਜੁੱਟਤਾ ਵਿਖਾਉਣੀ ਪਵੇਗੀ। ਫੋਰਡ ਨੇ ਕਿਹਾ ਕਿ ਉਹ ਅਤੇ ਹੋਰ ਪ੍ਰੀਮੀਅਰ ਟਰੂਡੋ ਨਾਲ ਸਹਿਮਤ ਹਨ ਕਿ ਕੈਨੇਡਾ ਨੂੰ ਵੀ ਅਮਰੀਕੀ ਟੈਰਿਫਾਂ ਖਿਲਾਫ ਆਪਣੇ ਦਾਇਰੇ 'ਚ ਆਉਂਦੇ ਹਰ ਇੱਕ ਉਪਾਅ ਦੀ ਭਰਪੂਰ ਵਰਤੋਂ ਕਰਨੀ ਚਾਹੀਦੀ ਹੈ। ਫੋਰਡ ਨੇ ਕਿਹਾ ਕਿ ਸਮਿਥ ਐਲਬਰਟਾ ਦੇ ਤੇਲ ਉਦਯੋਗ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਫੋਰਡ ਨੇ ਕਿਹਾ ਕਿ ਇਹ ਉਹਨਾਂ ਦੀ ਪਸੰਦ ਹੈ, ਮੇਰੀ ਵੱਖਰੀ ਥਿਊਰੀ ਹੈ। ਆਪਣੇ ਅਧਿਕਾਰਿਤ ਖੇਤਰ ਦੀ ਰਾਖੀ ਕਰੋ, ਪਰ ਦੇਸ਼ ਪਹਿਲਾਂ ਆਉਂਦਾ ਹੈ, ਕੈਨੇਡਾ ਤਰਜੀਹ ਹੈ। ਉਹ ਸਮੂਹਿਕ ਤੌਰ ਤੇ ਕੈਨੇਡੀਅਨਸ ਨੂੰ ਢਾਹ ਲਾ ਰਹੇ ਨੇ। ਸਾਨੂੰ ਇਕਜੁੱਟ ਹੋਣ ਦੀ ਲੋੜ ਹੈ। ਇਕੱਠਿਆਂ ਅਸੀਂ ਖੜੇ ਰਹਾਂਗੇ, ਵੰਡੇ ਹੋਏ ਅਸੀਂ ਡਿੱਗਾਂਗੇ। ਸਮਿਥ ਮੀਟਿੰਗ ਲਈ ਆਟਵਾ ਨਹੀਂ ਆਏ ਤੇ ਪਨਾਮਾ ਤੋਂ ਵੀਡੀਓ ਕਾਨਫਰੰਸ ਰਾਹੀਂ ਚਰਚਾ 'ਚ ਸ਼ਾਮਿਲ ਹੋਏ। ਉਹ ਟਰੂਡੋ ਅਤੇ ਹੋਰ ਪ੍ਰੀਮੀਅਰਾਂ ਨਾਲ ਸਮਾਪਤੀ ਪ੍ਰੈਸ ਕਾਨਫਰੰਸ ਵਿੱਚ ਵੀ ਸ਼ਾਮਿਲ ਨਹੀਂ ਹੋਈ ਤੇ ਨਾ ਹੀ ਅੰਤਿਮ ਸਾਂਝੇ ਬਿਆਨ ਤੇ ਦਸਤਖਤ ਕੀਤੇ। ਬਾਰਾਂ ਪ੍ਰੀਮੀਅਰਸ ਅਤੇ ਟਰੂਡੋ ਦੁਆਰਾ ਦਸਤਖਤ ਕੀਤੇ ਬਿਆਨ ਵਿੱਚ ਪ੍ਰੀਮੀਅਰਾਂ ਨੇ ਕਿਹਾ ਕਿ ਉਹ Trump ਨੂੰ ਕੈਨੇਡੀਅਨ ਵਸਤਾਂ ਤੇ ਟੈਰਿਫ ਲਗਾਉਣ ਤੋਂ ਰੋਕਣ ਲਈ ਸਭ ਕੁਝ ਕਰਨਗੇ, ਭਾਵੇਂ ਰਾਸ਼ਟਰਪਤੀ ਚੁਣੇ ਜਾਣ ਲਈ ਸਮਾਂ ਖਤਮ ਹੋ ਰਿਹਾ ਹੈ। ਅਗਲੇ ਸੋਮਵਾਰ ਨੂੰ Trump ਨੇ ਹਲਫ ਲੈਣਾ ਹੈ। ਉਸ ਦਸਤਾਵੇਜ਼ ਵਿੱਚ ਇੱਕ ਨੋਟ ਜੋੜਿਆ ਗਿਆ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਅਲਬਰਟਾ ਸਰਕਾਰ ਨੇ ਸਾਂਝੇ ਬਿਆਨ ਨੂੰ ਮਨਜ਼ੂਰੀ ਨਹੀਂ ਦਿੱਤੀ। ਸਮਿਥ ਨੇ ਸੋਸ਼ਲ ਮੀਡੀਆ ਤੇ ਪੋਸਟ ਕਰਦਿਆਂ ਹੋਇਆਂ ਕਿਹਾ ਕਿ ਉਹ Trump ਨਾਲ ਨਜਿੱਠਣ ਦੀ ਕੈਨੇਡੀਅਨ ਯੋਜਨਾ ਦੇ ਨਾਲ ਨਹੀਂ, ਕਿਉਂਕਿ ਫੈਡਰਲ ਸਰਕਾਰ ਦੇ ਅਧਿਕਾਰੀ ਅਮਰੀਕਾ ਨੂੰ ਊਰਜਾ ਸਪਲਾਈ ਕੱਟਣ ਅਤੇ ਅਲਬਰਟਾ ਤੋਂ ਅਮਰੀਕਾ ਵੱਲ ਜਾਣ ਵਾਲੀ ਊਰਜਾ ਅਤੇ ਹੋਰ ਉਤਪਾਦਾਂ ਤੇ ਟੈਰਿਫ ਲਗਾਉਣ ਦੇ ਵਿਚਾਰ ਨੂੰ ਜਨਤਕ ਅਤੇ ਨਿੱਜੀ ਤੌਰ ਤੇ ਕਹਿ ਚੁੱਕੇ ਨੇ। ਸਮਿਥ ਨੇ ਕਿਹਾ, ਜਦੋਂ ਤੱਕ ਇਹ ਖਦਸ਼ੇ ਖਤਮ ਨਹੀਂ ਹੁੰਦੇ, ਅਲਬਰਟਾ ਟੈਰਿਫਾਂ ਨਾਲ ਨਜਿੱਠਣ ਲਈ ਫੈਡਰਲ ਸਰਕਾਰ ਦੀ ਯੋਜਨਾ ਦਾ ਪੂਰਾ ਸਮਰਥਨ ਨਹੀਂ ਕਰ ਸਕੇਗਾ। ਟਰੂਡੋ ਨੇ ਕਿਹਾ ਕਿ ਜੇ Trump Tariff ਲਗਾਉਂਦੇ ਨੇ ਤਾਂ ਕੈਨੇਡਾ ਉਸ ਲਈ ਮਜ਼ਬੂਤ ਜਵਾਬ ਤਿਆਰ ਕਰ ਰਿਹਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਅਮਰੀਕਾ ਦੀ ਅਰਥ ਵਿਵਸਥਾ ਤੇ ਸੰਭਾਵਿਤ ਪ੍ਰਭਾਵਾਂ ਦੇ ਮੱਦੇਨਜ਼ਰ Trump ਵੱਲੋਂ ਕੈਨੇਡਾ ਦੇ ਖਿਲਾਫ ਆਪਣੀਆਂ ਵਪਾਰਕ ਧਮਕੀਆਂ ਨੂੰ ਛੱਡਣ ਦੀ ਬਹੁਤੀ ਸੰਭਾਵਨਾ ਨਹੀਂ ਹੈ। ਟਰੂਡੋ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਜਵਾਬੀ ਕਾਰਵਾਈ ਦਾ ਪ੍ਰਭਾਵ ਦੇਸ਼ ਦਾ ਕੋਈ ਇੱਕ ਖੇਤਰ ਨਹੀਂ ਝੱਲੇਗਾ। ਅਸੀਂ ਬਰਾਬਰਤਾ ਦੇ ਨਾਲ ਉਚਿਤ ਰਹਾਂਗੇ, ਪਰ ਨਾਲ ਹੀ ਦ੍ਰਿੜ ਰਹਾਂਗੇ। ਟਰੂਡੋ ਨੇ ਸੁਝਾਅ ਦਿੱਤਾ ਹੈ ਕਿ ਅਮਰੀਕਾ ਨੂੰ ਤੇਲ ਅਤੇ ਗੈਸ ਦੇ ਵਹਾਅ ਨੂੰ ਰੋਕਣਾ ਇੱਕ ਸੰਭਾਵਨਾ ਹੈ, ਭਾਵੇਂ ਸਮਿਥ ਦ੍ਰਿੜਤਾ ਦੇ ਨਾਲ ਇਸ ਦਾ ਵਿਰੋਧ ਕਰਦੀ ਹੈ, ਪਰ ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਸ ਸਮੇਂ ਕੋਈ ਫੈਸਲਾ ਨਹੀਂ ਲਿਆ ਗਿਆ ਹੈ। ਤੇਲ ਕੈਨੇਡਾ ਲਈ ਇੱਕ ਮਹੱਤਵਪੂਰਨ ਸੌਦੇਬਾਜ਼ੀ ਨੁਕਤਾ ਹੋ ਸਕਦਾ ਹੈ। ਕੈਨੇਡਾ ਹਰ ਰੋਜ਼ ਅਮਰੀਕਾ ਨੂੰ ਲਗਭਗ ਚਾਰ ਮਿਲੀਅਨ ਬੈਰਲ ਨਿਰਯਾਤ ਕਰਦਾ ਹੈ। ਬਹੁਤ ਸਾਰੀਆਂ ਅਮਰੀਕੀ ਰਿਫਾਈਨਰੀਆਂ ਲਗਭਗ ਪੂਰੀ ਤਰ੍ਹਾਂ ਕੈਨੇਡਾ ਦੇ ਭਾਰੀ ਕੱਚੇ ਤੇਲ ਤੇ ਨਿਰਭਰ ਨੇ ਅਤੇ ਉਸ ਸਪਲਾਈ ਵਿੱਚ ਕਿਸੇ ਵੀ ਵਿਘਨ ਦੇ ਅਮਰੀਕੀ ਅਰਥਚਾਰੇ ਤੇ ਬਹੁਤ ਸਾਰੇ ਪ੍ਰਭਾਵ ਪੈ ਸਕਦੇ ਨੇ। Trump ਨੇ ਧਮਕੀ ਦਿੱਤੀ ਹੋਈ ਹੈ ਕਿ ਜੇ ਕੈਨੇਡਾ ਅਤੇ ਮੈਕਸੀਕੋ ਬਾਰਡਰ ਤੋਂ ਗੈਰ ਕਾਨੂੰਨੀ ਪ੍ਰਵਾਸ ਅਤੇ ਨਸ਼ਿਆਂ ਦੀ ਤਸਕਰੀ ਰੋਕਣ ਦੇ ਉਪਾਅ ਨਹੀਂ ਕਰਦੇ, ਤਾਂ ਉਹ ਆਪਣੇ ਦਫ਼ਤਰ ਦੇ ਪਹਿਲੇ ਦਿਨ ਦੋਵਾਂ ਦੇਸ਼ਾਂ ਤੋਂ ਆਉਂਦੇ ਸਮਾਨ ਤੇ ਪੱਚੀ ਫੀਸਦੀ ਟੈਰਿਫ ਲਗਾ ਦੇਣਗੇ। Trump ਦੀਆਂ ਟੈਰਿਫ ਧਮਕੀਆਂ ਦੇ ਮੱਦੇਨਜ਼ਰ ਕੈਨੇਡਾ ਨੇ ਬਾਰਡਰ ਸੁਰੱਖਿਆ ਲਈ ਹੋਰ ਉਪਾਅ ਕੀਤੇ ਨੇ। ਇੱਕ ਦਸ਼ਮਲਵ ਤਿੰਨ ਬਿਲੀਅਨ ਦੀ ਯੋਜਨਾ ਦੇ ਤਹਿਤ ਕੈਨੇਡਾ ਵੱਲੋਂ ਅਮਰੀਕਾ ਨਾਲ ਲੱਗਦੀ ਸਰਹੱਦ ਤੇ ਵਧੇਰੇ ਬਾਰਡਰ ਅਤੇ ਆਰਸੀਐਮਪੀ ਅਧਿਕਾਰੀਆਂ ਦੀ ਤਾਇਨਾਤੀ, ਵਧੇਰੇ ਡਰੋਨ ਅਤੇ ਬਲੈਕ ਹੌਕ ਹੈਲੀਕਾਪਟਰਾਂ ਰਾਹੀਂ ਨਿਗਰਾਨੀ ਅਤੇ ਨਸ਼ਿਆਂ ਨੂੰ ਰੋਕਣ ਲਈ ਨਵੀਆਂ ਇਕਾਈਆਂ ਤੇ ਉਪਕਰਨਾਂ ਦੀ ਤਾਇਨਾਤੀ ਕੀਤੀ ਜਾ ਰਹੀ ਹੈ। ਹੈਨਲੀ ਪਾਸਪੋਰਟ ਇੰਡੈਕਸ ਦੀ ਲਿਸਟ ਸਾਹਮਣੇ ਆ ਚੁੱਕੀ ਹੈ ਤੇ ਹੁਣ ਕਿਹੜੇ ਪਾਸਪੋਰਟ ਨੂੰ ਕਿਹੜੀ ਰੈਂਕਿੰਗ ਮਿਲੀ ਹੈ, ਕਿਹੜਾ ਪਾਸਪੋਰਟ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਹੈ, ਦਰਜਾਬੰਦੀ ਦੇ ਵਿੱਚ ਯੂਐਸ ਤੋਂ ਉੱਤੇ ਹੈ ਕੈਨੇਡੀਅਨ ਪਾਸਪੋਰਟ। ਇਹ ਖਬਰ ਜ਼ਰੂਰ ਖੁਸ਼ਖਬਰੀ ਭਰੀ ਹੈ ਕੈਨੇਡੀਅਨਸ ਵਾਸਤੇ, ਕਿਉਂਕਿ ਕੈਨੇਡੀਅਨ ਪਾਸਪੋਰਟ ਨੂੰ ਯੂਐਸ ਪਾਸਪੋਰਟ ਤੋਂ ਸਟਰੋਂਗ ਮੰਨਿਆ ਗਿਆ। ਹੁਣ ਇਸ ਰਿਪੋਰਟ ਦੇ ਵਿੱਚ ਹੋਰ ਕਿਹੜੇ-ਕਿਹੜੇ ਪਾਸਪੋਰਟਸ ਦਾ ਜ਼ਿਕਰ ਹੈ, ਕਿਹੜੇ-ਕਿਹੜੇ ਪਾਸਪੋਰਟਸ ਕਿੰਨੇ ਕੁ ਸਟਰੋਂਗ ਨੇ, ਇਸ ਤੇ ਨਜ਼ਰ ਮਾਰਦੇ ਹਾਂ ਇਸ ਰਿਪੋਰਟ ਜ਼ਰੀਏ। ਹਾਲ ਹੀ ਵਿੱਚ ਦੁਨੀਆ ਭਰ ਦੇ ਮੁਲਕਾਂ ਦੀ ਆਈ ਪਾਸਪੋਰਟ ਰੈਂਕਿੰਗ ਨਾਲ ਵੱਖ-ਵੱਖ ਦੇਸ਼ਾਂ ਦਾ ਮੁਕਾਬਲਾ ਹੋ ਰਿਹਾ ਹੈ। ਇਸ ਰਿਪੋਰਟ ਰਾਹੀਂ ਇਸ ਰੈਂਕਿੰਗ ਬਾਰੇ ਸਮਝਣ ਦੇ ਨਾਲ-ਨਾਲ ਇਹ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤੁਸੀਂ ਆਪਣੇ ਪਾਸਪੋਰਟ ਨਾਲ ਕਿਸ ਦੇਸ਼ ਦੀ ਯਾਤਰਾ ਬਿਨਾਂ ਵੀਜ਼ਾ ਕਰ ਸਕਦੇ ਹੋ। ਨਾਗਰਿਕਤਾ ਸਲਾਹਕਾਰ ਫਰਮ ਹੈਨਲੇ ਐਂਡ ਪਾਰਟਨਰਸ ਵੱਲੋਂ ਇੰਟਰਨੈਸ਼ਨਲ ਏਅਰ ਟਰਾਂਸਪੋਰਟ ਅਥਾਰਟੀ ਵੱਲੋਂ ਦਿੱਤੇ ਗਏ ਅੰਕੜਿਆਂ ਉੱਤੇ ਆਪਣੀ ਰਿਪੋਰਟ ਤਿਆਰ ਕੀਤੀ ਜਾਂਦੀ ਹੈ। ਹੈਨਲੇ ਗਲੋਬਲ ਮੋਬਿਲਿਟੀ ਰਿਪੋਰਟ, ਜੋ ਕਿ ਸਾਲ ਵਿੱਚ ਦੋ ਵਾਰ ਪ੍ਰਕਾਸ਼ਿਤ ਕੀਤੀ ਜਾਂਦੀ ਹੈ, ਵੱਖ-ਵੱਖ ਦੇਸ਼ਾਂ ਦੇ ਪਾਸਪੋਰਟ ਨੂੰ ਇਸ ਤਰੀਕੇ ਨਾਲ ਰੈਂਕ ਪ੍ਰਦਾਨ ਕਰਦੀ ਹੈ ਕਿ ਉਕਤ ਪਾਸਪੋਰਟ ਹੋਲਡਰ ਕੋਲ ਕਿੰਨੇ ਦੇਸ਼ਾਂ 'ਚ ਬਿਨਾਂ ਵੀਜ਼ਾ ਜਾਣ ਦੀ ਸਹੂਲਤ ਹੁੰਦੀ ਹੈ। ਜਿਸ ਦੇਸ਼ ਦੇ ਪਾਸਪੋਰਟ ਹੋਲਡਰ ਸਭ ਤੋਂ ਵਧੇਰੇ ਦੇਸ਼ਾਂ 'ਚ ਬਗੈਰ ਵੀਜ਼ਾ ਤੋਂ ਜਾ ਸਕਦੇ ਨੇ, ਉਸ ਦੇਸ਼ ਦਾ ਪਾਸਪੋਰਟ ਸਭ ਤੋਂ ਸ਼ਕਤੀਸ਼ਾਲੀ ਮੰਨਿਆ ਜਾਂਦਾ ਹੈ। ਹੈਨਲੇ ਐਂਡ ਪਾਰਟਨਰਸ ਵੱਲੋਂ ਇਸ ਦਰਜਾਬੰਦੀ ਲਈ ਵੈਲਿਡ ਪਾਸਪੋਰਟ, ਜੋ ਕਿ ਸਾਧਾਰਨ ਭਾਵ ਕੂਟਨੀਤਿਕ ਜਾਂ ਆਪਾਤਕਾਲੀਨ ਹਾਲਾਤ 'ਚ ਜਾਰੀ ਨਾ ਕੀਤਾ ਗਿਆ ਹੋਵੇ, ਉਸ ਨੂੰ ਲਿਆ ਜਾਂਦਾ ਹੈ। ਪਾਸਪੋਰਟ ਹੋਲਡਰ ਦਾ ਸਟੇ ਉਕਤ ਦੇਸ਼ 'ਚ ਘੱਟੋ-ਘੱਟ ਤਿੰਨ ਦਿਨ ਹੋਣਾ ਚਾਹੀਦਾ ਹੈ। ਉਕਤ ਸੰਸਥਾ ਮੁਤਾਬਕ ਦਰਜਾਬੰਦੀ ਲਈ E T A ਨੂੰ ਵੀਜ਼ਾ ਫ੍ਰੀ ਵਜੋਂ ਮੰਨਿਆ ਗਿਆ ਹੈ। ਬਹੁਤ ਸਾਰੇ ਦੇਸ਼ਾਂ 'ਚ ਵੀਜ਼ੇ ਤੋਂ ਬਗੈਰ ਸਿਰਫ E T A ਰਾਹੀਂ ਵੀ ਜਾਇਆ ਜਾ ਸਕਦਾ ਹੈ। E T A ਦਾ ਮਤਲਬ ਹੈ ਇਲੈਕਟ੍ਰੋਨਿਕ ਟਰੈਵਲ ਅਥੋਰਾਈਜੇਸ਼ਨ। ਹਰ ਦੇਸ਼ ਵੱਲੋਂ ਕੁਝ ਅਜਿਹੇ ਦੇਸ਼ਾਂ ਦੀ ਸੂਚੀ ਬਣਾਈ ਜਾਂਦੀ ਹੈ ਜਿਨ੍ਹਾਂ ਨੂੰ ਵੀਜ਼ੇ ਦੀ ਲੋੜ ਨਹੀਂ ਪੈਂਦੀ, ਪਰ ਯਾਤਰਾ ਲਈ ਇਲੈਕਟ੍ਰੋਨਿਕ ਟਰੈਵਲ ਅਥੋਰਾਈਜੇਸ਼ਨ ਦੀ ਜ਼ਰੂਰਤ ਪੈਂਦੀ ਹੈ। E T A ਬਿਨੈਕਾਰ ਦੇ ਪਾਸਪੋਰਟ ਨਾਲ ਇਲੈਕਟ੍ਰੋਨਿਕ ਤਰੀਕੇ ਨਾਲ ਲਿੰਕ ਹੁੰਦਾ ਹੈ। ਛੇ ਮਹੀਨਿਆਂ ਤੋਂ ਘੱਟ ਸਮੇਂ ਲਈ ਯੂਕੇ ਦਾ ਦੌਰਾ ਕਰਨ ਦੀ ਯੋਜਨਾ ਬਣਾ ਰਹੇ ਕੈਨੇਡੀਅਨਸ ਨੂੰ ਹੁਣ E T A ਦੀ ਜ਼ਰੂਰਤ ਪਵੇਗੀ। ਅੱਠ ਜਨਵਰੀ ਤੋਂ ਇਹ ਨਵੀਂ ਲੋੜ ਲਾਗੂ ਕਰ ਦਿੱਤੀ ਗਈ ਹੈ। ਯੂਕੇ ਵੱਲੋਂ ਜਾਰੀ ਅੜਤਾਲੀ ਦੇਸ਼ਾਂ ਦੀ ਸੂਚੀ ਵਿੱਚ ਆਸਟ੍ਰੇਲੀਆ ਤੇ ਯੂਐਸ ਵੀ ਸ਼ਾਮਿਲ ਨੇ। ਦੋ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇਸ ਸੂਚੀ ਵਿੱਚ ਹੋਰ ਦੇਸ਼ ਸ਼ਾਮਿਲ ਕੀਤੇ ਜਾਣੇ ਨੇ। ਪ੍ਰਾਪਤ ਜਾਣਕਾਰੀ ਮੁਤਾਬਕ ਯੂਰਪ ਵੱਲੋਂ ਆਪਣਾ European Travel Information and Authorisation System ਲਿਆਂਦਾ ਗਿਆ ਹੈ, ਜੋ ਕਿ ਮਈ ਦੋ ਹਜ਼ਾਰ ਪੱਚੀ ਤੱਕ ਆਉਣ ਦੀ ਸੰਭਾਵਨਾ ਹੈ। ਇਸ ਸਾਲ ਦੀ ਦਰਜਾਬੰਦੀ ਮੁਤਾਬਕ ਸਿੰਗਾਪੁਰ ਦਾ ਸਥਾਨ ਪਹਿਲੇ ਨੰਬਰ ਤੇ ਹੈ। ਉਸ ਦਾ ਪਾਸਪੋਰਟ ਸਭ ਤੋਂ ਸ਼ਕਤੀਸ਼ਾਲੀ ਹੈ। ਸਿੰਗਾਪੁਰ ਦਾ ਪਾਸਪੋਰਟ ਹੋਲਡਰ ਇੱਕ ਸੌ ਪਚਾਨਵੇਂ ਥਾਵਾਂ ਤੇ ਬਗੈਰ ਵੀਜ਼ਾ ਜਾ ਸਕਦਾ ਹੈ। ਜਾਪਾਨੀ ਪਾਸਪੋਰਟ, ਜਿਸ ਨਾਲ ਇੱਕ ਸੌ ਤਰਾਨਵੇਂ ਦੇਸ਼ਾਂ ਦੀ ਬਗੈਰ ਵੀਜ਼ਾ ਯਾਤਰਾ ਕੀਤੀ ਜਾਂਦੀ ਹੈ, ਦੂਜੇ ਸਥਾਨ ਤੇ ਹੈ।
ਯੂਕੇ ਪੰਜਵੇਂ ਤੇ ਆਸਟ੍ਰੇਲੀਆ ਛੇਵੇਂ ਨੰਬਰ ਤੇ ਹੈ। ਇੱਕ ਸਥਾਨ ਉੱਤੇ ਇੱਕ ਤੋਂ ਵਧੇਰੇ ਦੇਸ਼ ਹੋ ਸਕਦੇ ਨੇ। ਦੋ ਹਜ਼ਾਰ ਪੱਚੀ ਹੈਨਲੀ ਗਲੋਬਲ ਮੋਬਿਲਿਟੀ ਰਿਪੋਰਟ ਮੁਤਾਬਿਕ ਛੇ ਦੇਸ਼ Finland, France, Germany, Italy, South Korea ਤੇ ਸਪੇਨ ਤੀਜੇ ਸਥਾਨ ਤੇ ਨੇ, ਜਿਨ੍ਹਾਂ ਦੇ ਪਾਸਪੋਰਟ ਹੋਲਡਰ ਇੱਕ ਸੌ ਬਾਨਵੇਂ ਦੇਸ਼ਾਂ ਦੀ ਯਾਤਰਾ ਬਿਨਾਂ ਵੀਜ਼ਾ ਤੋਂ ਕਰ ਸਕਦੇ ਨੇ। ਇਸ ਸੂਚੀ ਵਿੱਚ ਕੈਨੇਡਾ ਦੇ ਪਾਸਪੋਰਟ ਨੂੰ ਸੱਤਵਾਂ ਸਥਾਨ ਮਿਲਿਆ ਹੈ। ਕੈਨੇਡਾ ਮਾਲਟਾ, ਪੋਲੈਂਡ ਨਾਲ ਇਹ ਸਥਾਨ ਸਾਂਝਾ ਕਰਦਾ ਹੈ। ਕੈਨੇਡੀਅਨ ਪਾਸਪੋਰਟ ਹੋਲਡਰਸ ਨੂੰ ਇੱਕ ਸੌ ਅਠਾਸੀ ਦੇਸ਼ਾਂ ਦੀ ਯਾਤਰਾ ਲਈ ਵੀਜ਼ੇ ਦੀ ਲੋੜ ਨਹੀਂ ਹੁੰਦੀ। ਪਿਛਲੇ ਸਾਲ ਵੀ ਕੈਨੇਡਾ ਕੋਲ ਇਹੀ ਸਥਾਨ ਸੀ। ਹੈਨਲੇ ਐਂਡ ਪਾਰਟਨਰਸ ਵੱਲੋਂ ਜਾਰੀ ਦਰਜਾਬੰਦੀ ਵਿੱਚ Canadian passport U S passport ਨਾਲੋਂ ਉੱਤੇ ਹੈ। ਯੂ ਐਸ ਪਾਸਪੋਰਟ ਇਸ ਸੂਚੀ ਵਿੱਚ ਨੌਵੇਂ ਸਥਾਨ ਤੇ ਹੈ। ਦੋ ਹਜ਼ਾਰ ਪੰਦਰਾਂ ਦੀ ਦਰਜਾਬੰਦੀ ਵਿੱਚ ਯੂ ਐਸ ਦੂਜੇ ਸਥਾਨ ਤੇ ਸੀ। ਕੈਨੇਡਾ 'ਚ ਜੰਮੇ ਲੋਕ ਤਾਂ ਸਿੱਧੀ ਹੀ ਕੈਨੇਡੀਅਨ ਨਾਗਰਿਕਤਾ ਹਾਸਲ ਕਰ ਲੈਂਦੇ ਨੇ, ਕੈਨੇਡੀਅਨ ਪਾਸਪੋਰਟ ਪਾਉਣ ਦੇ ਯੋਗ ਹੋ ਜਾਂਦੇ ਨੇ, ਜਦਕਿ ਦੇਸ਼ 'ਚ ਰਹਿੰਦੇ ਹੋਰਨਾਂ ਪ੍ਰਵਾਸੀਆਂ ਨੂੰ ਪਹਿਲਾਂ ਕੈਨੇਡੀਅਨ ਨਾਗਰਿਕਤਾ ਲੈਣੀ ਪੈਂਦੀ ਹੈ। ਕੋਈ ਵੀ ਪਰਮਾਨੈਂਟ ਰੈਜ਼ੀਡੈਂਟ ਇੱਕ ਹਜ਼ਾਰ ਪਚਾਨਵੇਂ ਦਿਨ ਰਹਿਣ ਤੋਂ ਬਾਅਦ ਨਾਗਰਿਕਤਾ ਲਈ ਅਰਜ਼ੀ ਦੇ ਸਕਦਾ ਹੈ। ਅਠਾਰਾਂ ਤੋਂ ਚੁਰੰਜਾ ਸਾਲ ਦੇ ਬਿਨੈਕਾਰਾਂ ਨੂੰ ਅੰਗਰੇਜ਼ੀ ਜਾਂ ਫ੍ਰੈਂਚ ਦੀ ਜਾਣਕਾਰੀ ਹੋਣ ਲਈ ਪੇਪਰ ਦੇਣਾ ਪੈਂਦਾ ਹੈ। ਇਸ ਤੋਂ ਇਲਾਵਾ ਦੇਸ਼ ਬਾਰੇ ਜਾਣਕਾਰੀ ਬਾਬਤ ਇੱਕ ਪੇਪਰ ਦੇਣਾ ਪੈਂਦਾ ਹੈ, ਜਿਸ ਨੂੰ ਸਿਟੀਜ਼ਨਸ਼ਿਪ ਟੈਸਟ ਕਿਹਾ ਜਾਂਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਭਾਰਤ ਦੋਹਰੀ ਨਾਗਰਿਕਤਾ ਦੀ ਸੁਵਿਧਾ ਨਹੀਂ ਦਿੰਦਾ, ਜਦਕਿ ਪਾਕਿਸਤਾਨੀ ਮੂਲ ਦੇ ਲੋਕ ਕੁਝ ਦੇਸ਼ਾਂ ਦੀ ਦੋਹਰੀ ਨਾਗਰਿਕਤਾ ਹਾਸਲ ਕਰ ਸਕਦੇ ਨੇ। ਭਾਰਤੀ ਲੋਕਾਂ ਨੂੰ ਕੈਨੇਡੀਅਨ ਨਾਗਰਿਕਤਾ ਲੈਣ ਤੋਂ ਬਾਅਦ ਭਾਰਤੀ ਪਾਸਪੋਰਟ ਸਰੈਂਡਰ ਕਰਨਾ ਪੈਂਦਾ ਹੈ ਤੇ ਉਹ ਓ ਸੀ ਆਈ ਲੈ ਸਕਦੇ ਨੇ। ਇਸ ਦਰਜਾਬੰਦੀ 'ਚ ਭਾਰਤ ਦਾ ਪਚਾਸੀਵਾਂ ਸਥਾਨ ਹੈ, ਜਦਕਿ ਪਾਕਿਸਤਾਨ ਇੱਕ ਸੌ ਤਿੰਨਵੇਂ ਸਥਾਨ ਤੇ ਹੈ। ਪਿਛਲੇ ਸਾਲ ਭਾਰਤ ਇਸ ਸੂਚੀ ਵਿੱਚ ਅੱਸੀਵੇਂ ਸਥਾਨ ਤੇ ਸੀ। ਅਫਗਾਨਿਸਤਾਨ ਦੇ ਪਾਸਪੋਰਟ ਨੂੰ ਸਭ ਤੋਂ ਹੇਠਲਾ ਇੱਕ ਸੌ ਛੇਵਾਂ ਸਥਾਨ ਮਿਲਿਆ ਹੈ। ਇਰਾਕ ਅਤੇ ਸੀਰੀਆ ਦੇ ਪਾਸਪੋਰਟ ਕ੍ਰਮਵਾਰ ਇੱਕ ਸੌ ਚਾਰ ਤੇ ਇੱਕ ਸੌ ਪੰਜਵੇਂ ਨੰਬਰ ਤੇ ਨੇ। ਕੈਨੇਡੀਅਨ ਮੀਡੀਆ ਏਜੰਸੀ ਨੇ ਇੱਕ ਸਰਵੇ ਕੀਤਾ ਸੀ ਤੇ ਸਰਵੇ ਦੇ ਵਿੱਚ ਨਵੇਂ ਆਏ ਲੋਕਾਂ ਤੋਂ ਇਹ ਪੁੱਛਿਆ ਗਿਆ ਸੀ ਕਿ ਕੀ ਕੈਨੇਡਾ ਸਹੀ ਯੋਜਨਾਬੰਦੀ ਕਰ ਰਿਹਾ ਹੈ, ਪਰ ਉਹਨਾਂ ਲੋਕਾਂ ਨੇ ਕਿਹਾ ਕਿ ਨਹੀਂ, ਕੈਨੇਡਾ ਸਹੀ ਪਲੈਨਿੰਗ ਤੋਂ ਬਿਨਾਂ ਬਹੁਤ ਜ਼ਿਆਦਾ ਇਮੀਗ੍ਰੈਂਟਸ ਨੂੰ welcome ਕਰ ਰਿਹਾ ਹੈ, ਜਦਕਿ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਕੈਨੇਡਾ ਉਹਨਾਂ ਦਾ ਘਰ ਹੈ। ਪੰਜ ਦੇ ਵਿੱਚੋਂ ਦੋ ਲੋਕਾਂ ਦੀ ਮੰਨੀਏ ਤਾਂ ਉਹ ਕਹਿ ਰਹੇ ਨੇ ਕਿ ਉਹ ਕੈਨੇਡਾ ਨੂੰ ਹੁਣ ਛੱਡਣ ਬਾਰੇ ਸੋਚ ਰਹੇ ਨੇ, ਕਿਉਂਕਿ ਕੈਨੇਡਾ ਦੇ ਵਿੱਚ ਪ੍ਰਵਾਸੀ ਇੰਨੇ ਜ਼ਿਆਦਾ ਹੋ ਗਏ ਨੇ ਕਿ ਲੋਕਾਂ ਨੂੰ ਰੁਜ਼ਗਾਰ ਮਿਲਣਾ, ਘਰ ਮਿਲਣਾ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੋਣੀਆਂ ਬਹੁਤ ਮੁਸ਼ਕਿਲ ਹੋ ਗਈਆਂ ਨੇ ਤੇ ਕੁਝ ਲੋਕਾਂ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਕੈਨੇਡਾ ਛੱਡ ਕੇ ਕਿਸੇ ਹੋਰ ਮੁਲਕ ਚਲੇ ਜਾਣਾ ਹੀ ਹੁਣ ਬਿਹਤਰ ਹੋਵੇਗਾ। ਸੀ ਬੀ ਸੀ ਨਿਊਜ਼ ਦੁਆਰਾ ਕੀਤੇ ਗਏ ਇੱਕ ਸਰਵੇਖਣ ਵਿੱਚ ਪਾਇਆ ਗਿਆ ਹੈ ਕਿ ਕੈਨੇਡਾ 'ਚ ਅੱਸੀ ਪ੍ਰਤੀਸ਼ਤ ਤੋਂ ਵੱਧ ਨਵੇਂ ਆਏ ਲੋਕ ਮਹਿਸੂਸ ਕਰਦੇ ਨੇ ਕਿ ਦੇਸ਼ ਬਿਨਾਂ ਯੋਜਨਾ ਦੇ ਆਪਣੀ ਇਮੀਗ੍ਰੇਸ਼ਨ ਪ੍ਰਣਾਲੀ ਰਾਹੀਂ ਬਹੁਤ ਸਾਰੇ ਲੋਕਾਂ ਨੂੰ ਲਿਆ ਰਿਹਾ ਹੈ। Market research firm Pollara Strategic Insights ਦੁਆਰਾ ਨਵੰਬਰ 'ਚ ਕਰਵਾਏ ਗਏ ਸਰਵੇਖਣ ਵਿੱਚ ਪੰਦਰਾਂ ਸੌ ਸੱਤ ਲੋਕਾਂ ਤੋਂ ਉਹਨਾਂ ਦੇ ਕੈਨੇਡਾ ਆਉਣ ਦੇ ਤਜਰਬਿਆਂ ਬਾਰੇ ਪੁੱਛਿਆ ਗਿਆ। ਇਸ ਦੀਆਂ ਖੋਜਾਂ 'ਚ ਇਹ ਸੀ ਕਿ ਪੰਜ ਵਿੱਚੋਂ ਚਾਰ ਨਵੇਂ ਆਏ ਲੋਕਾਂ ਦਾ ਮੰਨਣਾ ਹੈ ਕਿ ਕੈਨੇਡੀਅਨ ਸਰਕਾਰ ਨੇ ਬਹੁਤ ਸਾਰੇ ਪ੍ਰਵਾਸੀਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਸਵੀਕਾਰ ਕੀਤਾ ਹੈ, ਜਿਨ੍ਹਾਂ ਕੋਲ ਢੁਕਵੀਂ ਰਿਹਾਇਸ਼, ਬੁਨਿਆਦੀ ਢਾਂਚੇ ਜਾਂ ਰੁਜ਼ਗਾਰ ਦੇ ਲੋੜੀਂਦੇ ਮੌਕੇ ਹੋਣ ਦੀ ਕੋਈ ਯੋਜਨਾ ਨਹੀਂ ਹੈ। ਦੋ ਹਜ਼ਾਰ ਬਾਈ ਵਿੱਚ ਈਰਾਨ ਤੋਂ ਕੈਨੇਡਾ ਪ੍ਰਵਾਸ ਕਰਨ ਵਾਲੀ ਇੱਕ ਡਾਕਟਰ ਸ਼ਬਨੂਰ ਅਬਦੁਲ ਲਤੀਫ ਦਾ ਕਹਿਣਾ ਹੈ ਕਿ ਉਹ ਇਸ ਬਿਆਨ ਨਾਲ ਸਹਿਮਤ ਹੈ। ਇਸ ਦੇ ਪਿੱਛੇ ਬਿਲਕੁਲ ਕੋਈ ਸੋਚ ਨਹੀਂ ਸੀ, ਅਬਦੁਲ ਲਤੀਫ ਨੇ ਕਿਹਾ ਹੈ, ਜਿਸ ਨੇ ਪਿਛਲੇ ਬਸੰਤ 'ਚ ਲੰਡਨ ਓਨਟਾਰੀਓ ਦੇ ਫੈਸ਼ਨਵੇ ਕਾਲਜ 'ਚ ਸਿਹਤ ਸੰਭਾਲ ਪ੍ਰਸ਼ਾਸਨ ਸੰਬੰਧਨ ਪ੍ਰੋਗਰਾਮ ਤੋਂ ਗ੍ਰੈਜੂਏਸ਼ਨ ਪੂਰੀ ਕੀਤੀ ਹੈ। ਉਹ ਕਹਿੰਦੇ ਨੇ ਕਿ ਜਦੋਂ ਈਰਾਨ ਨਾਲੋਂ ਕੈਨੇਡਾ 'ਚ ਵਧੇਰੇ ਸੁਰੱਖਿਅਤ ਤੇ ਸੁਤੰਤਰ ਮਹਿਸੂਸ ਕਰਦੀ ਹੈ, ਉੱਥੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਉਦੋਂ ਤੱਕ ਸਵੀਕਾਰ ਕਰਨ ਦਾ ਰਵੱਈਆ ਹੁੰਦਾ ਹੈ ਜਦੋਂ ਤੱਕ ਉਹ ਇਸ ਨੂੰ ਬਰਦਾਸ਼ਤ ਕਰ ਸਕਦੇ ਨੇ, ਇਹ ਵਿਚਾਰ ਕੀਤੇ ਬਿਨਾਂ ਕਿ ਕੀ ਉਹ ਪਹੁੰਚਣ ਤੇ ਰਿਹਾਇਸ਼ ਜਾਂ ਸਿਹਤ ਸੰਭਾਲ ਦੇਖ ਸਕਦੇ ਨੇ। ਪੈਂਹਠ ਪ੍ਰਤੀਸ਼ਤ ਕੈਨੇਡੀਅਨਾਂ ਦੁਆਰਾ ਸਾਂਝਾ ਕੀਤਾ ਗਿਆ ਦ੍ਰਿਸ਼ਟੀਕੋਣ ਹੈ, ਜੋ ਕਿ ਨਵੰਬਰ 'ਚ ਪੂਰਾ ਹੋਇਆ ਸੀ। ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਲਈ ਇੱਕ ਤਾਜ਼ਾ ਲੇਜ਼ਰ ਪੋਲ ਅਨੁਸਾਰ ਇਹ ਅੰਕੜੇ ਸਾਹਮਣੇ ਆਏ ਨੇ। ਪੁਲਾਰਾ ਸਰਵੇਖਣ ਵਿੱਚ ਅਬਦੁਲ ਲਤੀਫ ਵਰਗੇ ਨਸਲੀ ਨਵੇਂ ਆਏ ਲੋਕਾਂ ਦੇ ਇਸ ਦ੍ਰਿਸ਼ਟੀਕੋਣ ਨਾਲ ਸਹਿਮਤ ਹੋਣ ਲਈ ਗੋਰੇ ਨਵੇਂ ਆਉਣ ਵਾਲਿਆਂ ਨਾਲੋਂ ਦਸ ਫੀਸਦੀ ਅੰਕ ਵੱਧ ਨੇ। ਦੇਸ਼ ਨੂੰ ਆਪਣਾ ਘਰ ਬਣਾਉਣ ਦੀ ਆਸ ਨਾਲ ਹਰ ਸਾਲ ਲੱਖਾਂ ਪ੍ਰਵਾਸੀ ਕੈਨੇਡਾ ਆਉਂਦੇ ਨੇ। ਇਕੱਲੇ ਦੋ ਹਜ਼ਾਰ ਚੌਵੀ ਦੇ ਪਹਿਲੇ ਨੌਂ ਮਹੀਨਿਆਂ ਵਿੱਚ ਕੈਨੇਡਾ ਨੇ ਛੇ ਲੱਖ ਬਾਹਠ ਹਜ਼ਾਰ ਸਥਾਈ ਅਤੇ ਅਸਥਾਈ ਨਿਵਾਸੀਆਂ ਨੂੰ ਸ਼ਾਮਲ ਕੀਤਾ, ਜੋ ਕਿ ਉਸ ਸਮੇਂ ਵਿੱਚ ਲਗਭਗ ਪੂਰੀ ਆਬਾਦੀ ਵਾਧੇ ਦੇ ਸਤਾਨਵੇਂ ਫੀਸਦੀ ਲਈ ਲੇਖਾ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਦੋ ਹਜ਼ਾਰ ਪੰਦਰਾਂ ਵਿੱਚ ਬਰਾਬਰ ਦੀ ਮਿਆਦ ਵਿੱਚ ਆਬਾਦੀ 'ਚ ਤਿੰਨ ਚੌਥਾਈ ਤੋਂ ਘੱਟ ਵਾਧਾ ਅੰਤਰਰਾਸ਼ਟਰੀ ਪ੍ਰਵਾਸ ਦਾ ਨਤੀਜਾ ਸੀ। Alfred Lam, Centre for Immigrant and Community Services ਦੇ ਕਾਰਜਕਾਰੀ ਨਿਰਦੇਸ਼ਕ, ਕੈਨੇਡੀਅਨਾਂ ਤੋਂ ਰੁਜ਼ਗਾਰ ਅਤੇ ਰਿਹਾਇਸ਼ ਖੋਹਣ ਵਾਲੇ ਪ੍ਰਵਾਸੀਆਂ ਦੀਆਂ ਗਲਤ ਧਾਰਨਾਵਾਂ ਨੂੰ ਵਧਾਉਣ ਲਈ ਪੁਲਾਰਾ ਦੀਆਂ ਖੋਜਾਂ ਦੀ ਵਰਤੋਂ ਕਰਨ ਵਿਰੁੱਧ ਸਾਵਧਾਨ ਕਰਦੇ ਨੇ। ਲਮ ਨੇ ਕਿਹਾ ਕਿ ਉਹ ਲੋਕ ਜੋ ਅੰਤ ਵਿੱਚ ਉਸ ਬਿਰਤਾਂਤ ਨਾਲ ਸਹਿਮਤ ਹੁੰਦੇ ਨੇ, ਉਹ ਜ਼ਰੂਰੀ ਤੌਰ ਤੇ ਜ਼ੈਨੋਫੋਬਿਕ ਜਾਂ ਪ੍ਰਵਾਸੀ ਵਿਰੋਧੀ ਹੋਣ ਦੀ ਜਗ੍ਹਾ ਤੋਂ ਅਜਿਹਾ ਨਹੀਂ ਕਰਦੇ, ਪਰ ਉਹ ਕਹਿ ਰਹੇ ਨੇ ਕਿ ਸਥਿਤੀ ਦੀ ਘਾਟ ਦਾ ਅਨੁਭਵ ਕਰਨ ਵਾਲੀ ਜਗ੍ਹਾ ਤੋਂ। ਤੁਸੀਂ ਕੱਲ੍ਹ ਕੈਨੇਡਾ ਲਈ ਇਮੀਗ੍ਰੇਸ਼ਨ ਬੰਦ ਕਰ ਸਕਦੇ ਹੋ ਤੇ ਤੁਹਾਡੇ ਕੋਲ ਹਜੇ ਵੀ ਰਿਹਾਇਸ਼ੀ ਸੰਕਟ ਰਹੇਗਾ। ਮਹਾਮਾਰੀ ਦੌਰਾਨ ਘਰਾਂ ਦੀਆਂ ਕੀਮਤਾਂ ਅਸਮਾਨ ਨੂੰ ਛੂਹ ਗਈਆਂ, ਉਦੋਂ ਵੀ ਜਦੋਂ ਸਰਹੱਦਾਂ ਜ਼ਿਆਦਾਤਰ ਬੰਦ ਸਨ। ਇਮੀਗ੍ਰੇਸ਼ਨ ਪ੍ਰਣਾਲੀ ਤੋਂ ਨਿਰਾਸ਼ਾ ਦੇ ਬਾਵਜੂਦ ਜ਼ਿਆਦਾਤਰ ਨਵੇਂ ਆਏ ਲੋਕਾਂ ਨੇ ਕੈਨੇਡਾ 'ਚ ਸੱਚਮੁੱਚ ਖੁਸ਼ੀ ਦੀ ਰਿਪੋਰਟ ਕੀਤੀ। ਸਰਵੇਖਣ ਉੱਤਰਦਾਤਾਵਾਂ ਵਿੱਚੋਂ ਉਨਾਸੀ ਫੀਸਦੀ ਨੇ ਕਿਹਾ ਕਿ ਉਹ ਆਪਣੀ ਜੀਵਨ ਦੀ ਗੁਣਵੱਤਾ ਤੋਂ ਸੰਤੁਸ਼ਟ ਸਨ ਅਤੇ ਲਗਭਗ ਤਿੰਨ ਚੌਥਾਈ ਸਿੱਖਿਆ ਤੱਕ ਪਹੁੰਚ ਅਤੇ ਇੱਕ ਵਧੀਆ ਕੰਮ ਜੀਵਨ ਸੰਤੁਲਨ ਤੋਂ ਸੰਤੁਸ਼ਟ ਸਨ। ਇਮੀਗ੍ਰੇਸ਼ਨ ਵਕੀਲ ਲੂ ਜੈਨਸਨ ਡੰਗਜ਼ਾਲ ਨੇ ਦਾ ਕਹਿਣਾ ਹੈ ਕਿ ਖੋਜਾਂ ਕੈਨੇਡਾ ਦੇ ਲੰਮੇ ਸਮੇਂ ਤੋਂ ਸਿਖਰਲੇ ਜੀ ਸੱਤ ਮੰਜ਼ਲਾਂ ਵਾਲੇ ਦੇਸ਼ਾਂ ਵਿੱਚੋਂ ਇੱਕ ਵਜੋਂ ਮੇਲ ਖਾਂਦੀਆਂ ਨੇ। ਹਾਲਾਂਕਿ ਦੋ ਤਿਹਾਈ ਉੱਤਰਦਾਤਾ ਜੀਵਨ ਦੀ ਲਾਗਤ ਤੋਂ ਅਸੰਤੁਸ਼ਟ ਸਨ ਅਤੇ ਲਗਭਗ ਅੱਧੇ ਕੈਨੇਡਾ ਦੀ ਸਿਹਤ ਸੰਭਾਲ ਪ੍ਰਣਾਲੀ ਤੋਂ ਅਸੰਤੁਸ਼ਟ। ਸਰਵੇਖਣ ਵਿੱਚ ਕੰਮ ਕਰਨ ਵਾਲੇ ਨਵੇਂ ਆਏ ਲੋਕਾਂ ਵਿੱਚੋਂ ਚੌਦਾਂ ਫੀਸਦੀ ਬੇਰੁਜ਼ਗਾਰ ਸਨ। ਇਸ ਤੋਂ ਇਲਾਵਾ ਪਿਛਲੇ ਪੰਜ ਸਾਲਾਂ ਵਿੱਚ ਕੈਨੇਡਾ 'ਚ ਆਉਣ ਵਾਲੇ ਚਾਰ ਵਿੱਚੋਂ ਇੱਕ ਨਵੇਂ ਵਿਅਕਤੀ ਦੀ ਘਰੇਲੂ ਆਮਦਨ ਤੀਹ ਹਜ਼ਾਰ ਡਾਲਰ ਤੋਂ ਘੱਟ ਦੱਸੀ ਗਈ ਹੈ।
ਅਸਥਾਈ ਨਿਵਾਸੀਆਂ ਅਤੇ ਤੀਹ ਸਾਲ ਤੋਂ ਘੱਟ ਉਮਰ ਦੇ ਪ੍ਰਵਾਸੀਆਂ ਲਈ ਵੀ ਇਹੀ ਸੱਚ ਸੀ। ਨੈਚੁਰਲ ਗੈਸ ਦੀਆਂ ਕੀਮਤਾਂ ਵਧਣ ਵਾਸਤੇ ਤਿਆਰ ਹੋ ਗਈਆਂ ਨੇ। ਨਵੀਂ ਰਿਪੋਰਟ ਨੇ ਇਹ ਭਵਿੱਖਬਾਣੀ ਕੀਤੀ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਲੋਕ ਨੈਚੁਰਲ ਗੈਸ ਯਾਨੀ ਕਿ ਕੁਦਰਤੀ ਗੈਸ ਦੀਆਂ ਕੀਮਤਾਂ ਨੂੰ ਵਧਦੇ ਹੋਏ ਵੇਖਣਗੇ। ਇੱਕ ਪਾਸੇ ਮਹਿੰਗਾਈ ਆਲਰੇਡੀ ਵਧ ਰਹੀ ਹੈ, ਵਧੀ ਹੋਈ ਮੰਗ ਅਤੇ ਐਲਐਨਜੀ ਸ਼ਿਪਿੰਗ ਸਮਰੱਥਾ ਸੈਕਟਰ ਦੇ ਵਿੱਚ ਵਿਕਾਸ ਕਰਨ ਦੀ ਉਮੀਦ ਕੀਤੀ ਜਾ ਰਹੀ ਹੈ। ਉਹਨਾਂ ਨੂੰ ਲੱਗਦਾ ਹੈ ਕਿ ਜੇ ਕੀਮਤਾਂ ਵਧਾ ਦਿੱਤੀਆਂ ਜਾਣਗੀਆਂ ਤਾਂ ਸੈਕਟਰ ਦੇ ਵਿੱਚ ਡਿਵੈਲਪਮੈਂਟ ਕਰਨਾ ਸੌਖਾ ਹੋ ਜਾਵੇਗਾ। ਉੱਤਰੀ ਅਮਰੀਕਾ ਵਿੱਚ ਕੁਦਰਤੀ ਗੈਸ ਬਾਜ਼ਾਰਾਂ 'ਚ ਗਿਰਾਵਟ ਦੇ ਇੱਕ ਹੋਰ ਸਾਲ ਤੋਂ ਬਾਅਦ ਇੱਕ ਨਵੀਂ ਰਿਪੋਰਟ 'ਚ ਕਿਹਾ ਗਿਆ ਹੈ ਕਿ ਦੋ ਹਜ਼ਾਰ ਪੱਚੀ ਕੀਮਤਾਂ 'ਚ ਉਛਾਲ ਲਿਆ ਸਕਦਾ ਹੈ। ਡਿਲੋਇਟ ਦੁਆਰਾ ਇਕੱਤੀ ਦਸੰਬਰ ਨੂੰ ਪ੍ਰਕਾਸ਼ਿਤ ਇੱਕ ਤੇਲ ਅਤੇ ਗੈਸ ਦੀਆਂ ਕੀਮਤਾਂ ਦੀ ਭਵਿੱਖਬਾਣੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਕੈਨੇਡੀਅਨ ਕੁਦਰਤੀ ਗੈਸ ਦੀ ਵਧਦੀ ਮੰਗ ਅਤੇ ਵਧਦੀ ਐਲਐਨਜੀ ਸ਼ਿਪਿੰਗ ਸਮਰੱਥਾ ਨਵੇਂ ਸਾਲ 'ਚ ਉੱਚ ਕੀਮਤਾਂ ਵਿੱਚ ਅਨੁਵਾਦ ਕਰ ਸਕਦੀ ਹੈ। ਡਿਲੋਇਟ ਦੇ ਸਹਿਲੇਖਕ ਅਤੇ ਰਿਪੋਰਟ ਦੇ ਸਹਿਲੇਖਕ ਐਂਡਰਿਊ ਬੋਟਰਿਲ ਨੇ ਕਿਹਾ ਹੈ ਕਿ ਇਹ ਮੰਗ ਕੁਦਰਤੀ ਗੈਸ ਦੀ ਵੱਧ ਸਪਲਾਈ ਨੂੰ ਪੂਰਾ ਕਰਨ ਲਈ ਕੰਮ ਕਰੇਗੀ, ਜੋ ਕੈਨੇਡਾ ਨੇ ਦੋ ਹਜ਼ਾਰ ਚੌਵੀ ਦੌਰਾਨ ਵੇਖਿਆ ਸੀ, ਜੋ ਕਿ ਇੱਕ ਸਿਹਤਮੰਦ ਮਾਰਕੀਟ ਸੰਤੁਲਨ ਵੱਲ ਅਗਵਾਈ ਕਰਦਾ ਹੈ ਅਤੇ ਬ੍ਰਿਟਿਸ਼ ਕੋਲੰਬੀਆ ਵਿੱਚ ਨਵੇਂ ਐਲਐਨਜੀ ਕੈਨੇਡਾ ਨਿਰਯਾਤ ਟਰਮੀਨਲ ਦੇ ਦੋ ਹਜ਼ਾਰ ਪੱਚੀ ਦੇ ਮੱਧ ਵਿੱਚ ਆਨਲਾਈਨ ਆਉਣ ਦੀ ਉਮੀਦ ਹੈ। ਬੋਟਰਿਲ ਨੇ ਕਿਹਾ ਹੈ ਕਿ ਉਦਯੋਗ ਇਨ੍ਹਾਂ ਵਧਦੀਆਂ ਲੋੜਾਂ ਵਿੱਚੋਂ ਕੁਝ ਨੂੰ ਪੂਰਾ ਕਰਨ ਲਈ ਇੱਕ ਚੰਗੀ ਸਥਿਤੀ 'ਚ ਹੈ। ਬੋਟਰਿਲ ਨੇ ਕਿਹਾ ਕਿ ਢਾਂਚਾਗਤ ਤੌਰ ਤੇ ਦੋ ਹਜ਼ਾਰ ਪੱਚੀ ਲਈ ਕੁਦਰਤੀ ਗੈਸ ਬਾਜ਼ਾਰ ਬਹੁਤ ਵਧੀਆ ਦਿਖਾਈ ਦਿੰਦਾ ਹੈ। ਬੋਟਰਿਲ ਨੇ ਕਿਹਾ ਕਿ ਕੈਨੇਡੀਅਨ ਕੁਦਰਤੀ ਗੈਸ ਦੀ ਨਵੀਂ ਮੰਗ ਨੂੰ ਚਲਾਉਣ ਵਾਲਾ ਪਹਿਲਾ ਮੁੱਖ ਕਾਰਕ ਅਮਰੀਕਾ ਤੇ ਮੈਕਸੀਕੋ ਦੇ ਬਾਜ਼ਾਰ ਨੇ, ਜਿਨ੍ਹਾਂ ਵਿੱਚ ਅਗਲੇ ਕੁਝ ਸਾਲਾਂ 'ਚ ਹੋਰ ਐਲਐਨਜੀ ਪ੍ਰੋਜੈਕਟ ਆਨਲਾਈਨ ਆਉਣਗੇ। ਬੋਟਰਿਲ ਨੇ Canada U S Mexico market ਦੀ ਏਕੀਕ੍ਰਿਤ ਪ੍ਰਕਿਰਤੀ ਦਾ ਹਵਾਲਾ ਦਿੰਦਿਆਂ ਹੋਇਆਂ ਕਿਹਾ ਕਿ ਇਸ ਦਾ ਮਤਲਬ ਹੈ ਕਿ ਅਸੀਂ ਉੱਤਰੀ ਅਮਰੀਕਾ ਤੋਂ ਹੋਰ ਵੀ ਜ਼ਿਆਦਾ ਐਲਐਨਜੀ ਨਿਰਯਾਤ ਕਰਨ ਜਾ ਰਹੇ ਹਾਂ, ਇਸ ਲਈ ਕੁਦਰਤੀ ਗੈਸ ਬਾਜ਼ਾਰਾਂ ਨੂੰ ਵਿਕਸਿਤ ਕਰਨ ਦੇ ਵਧੇਰੇ ਮੌਕੇ ਨੇ। ਬੋਟਰਿਲ ਨੇ ਕਿਹਾ ਕਿ ਦੇਸ਼ ਭਰ ਵਿੱਚ ਬਿਜਲੀ ਉਤਪਾਦਨ ਲਈ ਕੁਦਰਤੀ ਗੈਸ ਦੀ ਵਰਤੋਂ ਵਿੱਚ ਲਗਾਤਾਰ ਵਾਧਾ ਮੰਗ ਨੂੰ ਵਧਾਉਣ ਦਾ ਇੱਕ ਹੋਰ ਕਾਰਕ ਹੈ। ਡਿਲੋਇਟ ਦੀ ਰਿਪੋਰਟ ਦੇ ਅਨੁਸਾਰ ਪਿਛਲੇ ਦਹਾਕੇ ਵਿੱਚ ਬਿਜਲੀ ਉਤਪਾਦਨ ਲਈ ਕੁਦਰਤੀ ਗੈਸ ਦੀ ਮੰਗ ਔਸਤਨ ਪੰਜ ਫੀਸਦੀ ਪ੍ਰਤੀ ਸਾਲ ਵਧੀ ਹੈ ਅਤੇ ਦੇਸ਼ ਭਰ ਵਿੱਚ ਬਿਜਲੀ ਦੀਆਂ ਲੋੜਾਂ ਵਧਣ ਦੇ ਨਾਲ ਬੋਟਰਿਲ ਨੂੰ ਉਮੀਦ ਹੈ ਕਿ ਇਹ ਰੁਝਾਨ ਜਾਰੀ ਰਹੇਗਾ। ਦੋ ਹਜ਼ਾਰ ਚੌਵੀ ਦੌਰਾਨ ਘੱਟ ਕੁਦਰਤੀ ਗੈਸ ਦੀਆਂ ਕੀਮਤਾਂ ਐਲਐਨਜੀ ਸ਼ਿਪਿੰਗ ਦੇ ਹੋਰ ਮੌਕਿਆਂ ਦੀ ਉਮੀਦ ਵਿੱਚ ਵਧੀ ਹੋਈ ਡਰਿਲਿੰਗ ਗਤੀਵਿਧੀ ਦੌਰਾਨ ਪ੍ਰੇਰਿਤ ਸਨ, ਪਰ ਰਿਪੋਰਟ ਦੇ ਅਨੁਸਾਰ ਆਉਣ ਵਾਲੇ ਸਾਲ ਵਿੱਚ ਇਹ ਅਸੰਤੁਲਨ ਠੀਕ ਹੋਣ ਦੀ ਉਮੀਦ ਹੈ। ਡਿਲੋਇਟ ਦੀ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਚੌਵੀ ਵਿੱਚ ਤੇਲ ਅਤੇ ਗੈਸ ਖੇਤਰ ਵਿੱਚ ਨਿਵੇਸ਼ ਦੋ ਹਜ਼ਾਰ ਸਤਾਰਾਂ ਤੋਂ ਆਪਣੇ ਉੱਚੇ ਪੱਧਰ ਤੇ ਪਹੁੰਚ ਗਿਆ। ਸਿਰਫ ਦੋ ਹਜ਼ਾਰ ਚੌਵੀ ਦੀ ਦੂਜੀ ਤਿਮਾਹੀ ਵਿੱਚ ਬਾਰਾਂ ਦਸ਼ਮਲਵ ਅੱਠ ਬਿਲੀਅਨ ਡਾਲਰ ਨਿਵੇਸ਼ ਕੀਤਾ ਗਿਆ। ਨਵਾਂ ਨਿਵੇਸ਼ ਮੁੱਖ ਤੌਰ ਤੇ ਨਵੇਂ ਊਰਜਾ ਪ੍ਰੋਜੈਕਟਸ, ਬੁਨਿਆਦੀ ਢਾਂਚੇ ਅਤੇ ਤਕਨਾਲੋਜੀਆਂ ਨੂੰ ਵਿਕਸਿਤ ਕਰਨ ਵੱਲ ਸੇਧਿਤ ਕੀਤਾ ਗਿਆ। ਰਿਪੋਰਟ ਦੇ ਅਨੁਸਾਰ ਕੁਦਰਤੀ ਗੈਸ ਵਾਲੇ ਪਾਸੇ ਸਭ ਤੋਂ ਵੱਡਾ ਐਲਐਨਜੀ ਕੈਨੇਡਾ ਐਕਸਪੋਰਟ ਟਰਮੀਨਲ ਹੈ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। Mark Carney ਵੱਲੋਂ ਚੋਣਾਂ ਲੜਨ ਦਾ ਐਲਾਨ, ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਲੈਣਗੇ ਹਿੱਸਾ। ਪ੍ਰਧਾਨ ਮੰਤਰੀ justin trudeau ਨੇ ਟੈਰਿਫ ਦੇ ਵਧ ਰਹੇ ਖਤਰੇ ਬਾਰੇ ਕੀਤੀ ਚਰਚਾ, ਬਾਰਡਰ ਸੁਰੱਖਿਆ ਤੇ ਡੈਨੀਅਲ ਸਮਿਥ ਦਾ ਕੀਤਾ ਜ਼ਿਕਰ।
ਫੋਰਡ ਨੇ ਸਮਿਥ ਨੂੰ ਬਣਾਇਆ ਨਿਸ਼ਾਨਾ, ਕਿਹਾ ਦੇਸ਼ ਆਉਂਦਾ ਹੈ ਪਹਿਲਾਂ। ਡੈਨੀਅਲ ਸਮਿਥ ਨੇ ਨਹੀਂ ਕੀਤੀ ਸੀ ਪ੍ਰਧਾਨ ਮੰਤਰੀ justin trudeau ਨਾਲ ਹੋਣ ਵਾਲੀ ਮੀਟਿੰਗ ਦੇ ਵਿੱਚ ਸ਼ਿਰਕਤ। ਸ਼ਕਤੀਸ਼ਾਲੀ ਪਾਸਪੋਰਟ ਲਿਸਟ ਦੇ ਵਿੱਚ ਕੈਨੇਡੀਅਨ ਪਾਸਪੋਰਟ ਸ਼ਾਮਿਲ, ਸੱਤਵੇਂ ਸਥਾਨ ਤੇ ਰਿਹਾ ਬਰਕਰਾਰ, ਯੂਐਸ ਨੂੰ ਪਛਾੜਿਆ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।